8-9 ਦਿਨ ਪਹਿਲਾਂ ਵੀ ਇਹ ਬੰਦਿਆਂ ਨੇ ਨਜਾਇਜ਼ ਹਥਿਆਰ ਲੈ ਕੇ ਗਾਲਾਂ ਕੱਢੀਆਂ ਤੇ ਫਾਇਰਿੰਗ ਕੀਤੀ ਸੀ। ਉਸ ਤੋਂ ਬਾਅਦ ਅਸੀਂ ਡਿਪਟੀ ਸਾਹਿਬ ਨੂੰ ਵੀ ਪੰਚਾਇਤ ਵੱਲੋਂ ਵੀ ਦਿੱਤਾ ਤੇ ਦਰਖਾਸਤ ਵੀ ਇਹਨਾਂ ਵੱਲੋਂ ਦਿੱਤੀ ਹੈ। ਐਸਐਸਪੀ ਸਾਹਿਬ ਨੂੰ ਇਹ ਦਰਖਾਸਤ ਦਿੱਤੀ ਜਿਹੜੀ ਐਸਪੀਡੀ ਨੂੰ ਮਾਰਕ ਕੀਤੀ ਹੋਈ ਹੈ। ਇਹ ਤੋਂ 6 ਮਹੀਨੇ ਪਹਿਲਾਂ ਵੀ ਇਹਨਾਂ ਕੋਲੋਂ ਨਜਾਇਜ਼ ਹਥਿਆਰ ਫੜਿਆ ਗਿਆ ਜੀ, ਆਰਮ ਐਕਟ ਦਾ ਇਹਨਾਂ ਤੇ ਪਰਚਾ ਹੋਇਆ ਜੀ। ਸਰ, ਉਸ ਤੋਂ ਬਾਅਦ ਅੱਜ ਇਹ ਸ਼ਾਮ ਦੀ ਗੱਲ ਆ ਤੇ ਅਸੀਂ ਘਰੇ ਸੀ, ਸਾਨੂੰ ਪਿੰਡੋਂ ਸਰਪੰਚ ਹੋਣ ਦੇ ਨਾਲ ਪਤਾ ਲੱਗਾ ਪਿੰਡ ਦਾ, ਅਸੀਂ ਗਏ। ਜਾਂਦਿਆਂ ਇਹ ਬੰਦੇ ਦੇ ਇੱਕ ਬੰਦੇ ਨੇ ਕਾਪਾ ਮਾਰਿਆ ਹੋਇਆ ਸੀ। ਐਸਐਚਓ ਸਾਹਿਬ ਪਿੰਡ ਗਏ, ਉਹ ਜਿਹੜੀ ਗੱਡੀ ਛੱਡ ਕੇ ਭੱਜੇ ਸੀ, ਗੱਡੀ ਨੂੰ ਉਹਨਾਂ ਨੇ ਹੈਂਡਓਵਰ ਕੀਤਾ। ਅਸੀਂ ਬੰਦਿਆਂ ਨੂੰ ਇੱਥੇ ਐਡਮਿਟ ਕਰਾਉਣ ਆਏ। ਉਸ ਤੋਂ ਬਾਅਦ ਦੂਸਰੀ ਪਾਰਟੀ ਨੇ ਮਾਰੂ ਹਥਿਆਰ ਲੈ ਕੇ, ਨਜਾਇਜ਼ ਹਥਿਆਰ, ਪਿਸਤੌਲ, ਰਫਲਾ ਲੈ ਕੇ ਬੰਦਿਆਂ ਤੇ ਫਾਇਰਿੰਗ ਕੀਤੀ ਤੇ ਕਾਪਿਆਂ ਨਾਲ ਕੁੱਟਮਾਰ ਕੀਤੀ।
ਕੀ ਇਹਨਾਂ ਦੀ ਰੰਜਿਸ਼ ਕੀ ਸੀ?
ਕੋਈ ਰੰਜੇ ਪਿੰਡ ਦੇ ਵਿੱਚ ਜਿਹੜਾ ਬਲਵਿੰਦਰ ਸਿੰਘ ਆ, ਇੱਕ ਨਿਰਮਲ ਸਿੰਘ ਆ ਜੀ, ਉਹ ਪੰਚਾਇਤੀ ਇਲੈਕਸ਼ਨ ਦਾ ਇਹ ਰੰਜਿਸ਼ ਰੱਖਦੇ ਹੋਏ ਇਹ ਬੰਦਿਆਂ ਨਾਲ ਕੁੱਟਮਾਰ ਕਰਾ ਰਿਹਾ ਜੀ। ਇਹ ਜਿਹੜੀ ਦੂਜੀ ਪਾਰਟੀ ਉਹ ਕ੍ਰਿਮੀਨਲ ਪਾਰਟੀ ਹੈ ਜੀ, ਉਹਨਾਂ ਦੀ ਬੈਕਗ੍ਰਾਉਂਡ ਹੀ ਆ, ਇਹਨਾਂ ਨੇ ਪਹਿਲਾਂ ਵੀ ਕਤਲ ਕੀਤੇ ਜਾਂ ਕੁਛ ਲਾ ਲਓ।
ਇਸ ਸਾਰੀ ਲੜਾਈ ਦੇ ਵਿੱਚ ਕਿੰਨੇ ਬੰਦੇ ਜ਼ਖਮੀ ਹੋਏ?
ਸਾਰੀ ਲੜਾਈ ਦੇ ਵਿੱਚ ਸਾਡੇ 3 ਬੰਦੇ ਜ਼ਖਮੀ ਹੋਏ।
ਇਸ ਹਸਪੀਟਲ ਦੇ ਵਿੱਚ ਵੀ ਲੜਾਈ ਝਗੜਾ ਹੋਇਆ, ਦੂਜੀ ਪਾਰਟੀ ਦਾ ਇਲਜ਼ਾਮ ਤੁਹਾਡੇ ਬੰਦਿਆਂ ਨੇ ਆ ਕੇ ਉੱਥੇ।
ਮੈਂ ਆਇਆ ਜੀ ਪੰਚਾਇਤ ਦੇ ਨਾਲ ਸਰਪੰਚ ਹੋਣ ਦੇ ਨਾਤੇ। ਮੈਂ ਜਦੋਂ ਅੰਦਰ ਐਂਟਰ ਹੋਣ ਲੱਗਾ, ਮੇਰੇ ਵਾਸਤੇ ਇਹ ਵੀ ਪਿੰਡ ਦੇ ਵਸਨੀਕ ਆ, ਉਹ ਵੀ ਪਿੰਡ ਦੇ ਵਸਨੀਕ ਆ। ਜਦੋਂ ਮੈਂ ਅੰਦਰ ਹੋਣ ਲੱਗਾ, ਉਹ ਬੰਦਿਆਂ ਨੇ ਮੇਰੇ ਉੱਪਰ ਹੀ ਹਮਲਾ ਕਰਤਾ। ਫਿਰ ਜਿਹੜੇ ਮੇਰੇ ਨਾਲ ਦੇ ਬੰਦੇ ਸੀ, ਉਹਨਾਂ ਨੇ ਬਚਾਅ ਪੱਖ ਦੇ ਵਿੱਚ ਆਪ ਦੀ ਸੇਫਟੀ ਕੀਤੀ ਆ, ਉਹਨੂੰ ਅਗਲਾ ਹਮਲਾ ਗਿਣੇ ਕੁਛ ਗਿਣੇ। ਅਸੀਂ ਅੰਦਰ ਵੜਨ ਲੱਗੇ ਸੀ, ਜਿਹੜਾ ਬੰਦਾ ਬੂਹੇ ਦੇ ਵਿੱਚ ਆ ਕੇ ਪਹਿਲਾਂ ਉਹਨੇ ਮੇਰੇ ਨਾਲ ਧੱਕਾ ਮੁੱਕੀ ਕਰਨਾ ਸ਼ੁਰੂ ਕਰਤਾ। ਫਿਰ ਸਰਪੰਚ ਹੋਣ ਦੇ ਨਾਂ ਤੇ ਬੰਦਿਆਂ ਨੇ ਮੈਨੂੰ ਬਚਾਉਣਾ ਸੀ।
ਪਿੰਡ ਦੇ ਵਿੱਚ ਜਿਹੜੀ ਗੋਲੀ ਚੱਲੀ, ਪਿੰਡ 'ਚ ਚੱਲੀ ਹੈ?
ਪਿੰਡ ਦੇ ਵਿੱਚ ਚੱਲੀ।
ਦੋਨਾਂ ਧਿਰਾਂ ਵੱਲੋਂ ਗੋਲੀ ਚਲਾਈ ਗਈ?
ਨਾ ਜੀ, ਉਹ ਤਾਂ ਐਵੇਂ ਆਪਦੇ ਵੱਲੋਂ ਕਹਿ ਰਹੇ ਆ। ਸਾਡੇ ਬੰਦੇ ਤਾਂ 10 ਦਿਨ ਹੋ ਗਿਆ ਜੀ ਇਹਨਾਂ ਨੂੰ ਪੁਲਿਸ ਦੇ ਗੇੜੇ ਮਾਰ-ਮਾਰ ਅਸੀਂ ਅੱਕ ਗਏ। ਐਮਐਲਏ ਸਾਹਿਬ ਦੀ ਨੌਲੇਜ ਵਿੱਚ ਵੀ ਆ, ਡਿਪਟੀ ਸਾਹਿਬ ਨੂੰ ਅਸੀਂ ਪੰਚਾਇਤ ਵੱਲੋਂ ਵੀ ਦਿੱਤਾ ਵੀ ਸਾਡੇ ਬੰਦੇ ਮਰ ਜਾਣੇ ਆ, ਤੁਸੀਂ ਸਾਡਾ ਨੁਕਸਾਨ ਕਰਾ ਦੇਣਾ। 7-8 ਇਹਨਾਂ ਕੋਲੇ ਨਜਾਇਜ਼ ਹਥਿਆਰ ਆ, ਕੋਈ ਇੱਕ ਅੱਧਾ ਨਹੀਂ ਗਾ। ਇੱਕ ਬੰਦਾ ਹੈਗਾ ਗੁਰਮੀਤ ਸਿੰਘ ਆ ਜੀ, ਆ ਜਾ ਇੱਧਰ।
ਲੜਾਈ ਤੋਂ ਬਾਅਦ
ਇਹਨਾਂ ਨੇ ਜਿਹੜਾ 6 ਮਹੀਨੇ ਪਹਿਲਾਂ ਪਰਚਾ ਆਰਮ ਐਕਟ ਦਾ ਹੋਇਆ ਸੀ, ਇਹਨਾਂ ਦੇ ਮੁੰਡੇ ਤੇ ਉਹਨਾਂ ਨੇ ਹਮਲਾ ਕੀਤਾ ਸੀ। ਉਸ ਤੋਂ ਬਾਅਦ ਇਹਨਾਂ ਨੂੰ ਖੇਤ ਦੇ ਵਿੱਚ ਕਿਹਾ ਵੀ ਗੱਡੀ ਦੇ ਵਿੱਚ 7 ਹਥਿਆਰ ਪਏ ਵੇਖ ਲੈ, ਇਹਨਾਂ ਨੇ ਵੇਖੇ ਹੋਏ ਆ, ਅਸੀਂ ਤੇਰਾ ਮੁੰਡਾ ਮਾਰਨਾ, ਕੈਂਸ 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 ਕਰਦੀ ਚੱਲੀ।
ਮੇਰਾ ਨਾਮ ਜਗਰੂਪ ਸਿੰਘ ਆ, ਜਨਾਬ ਚੰਦ ਸਿੰਘ, ਬੰਡਾਲਾ ਪੁਰਾਣਾ ਦੇ ਰਹਿਣ ਵਾਲੇ ਆ। ਕੋਈ ਨਹੀਂ, ਇਹ ਮੇਰੇ ਚਾਚੇ ਦੇ ਮੁੰਡਿਆਂ ਨਾਲ ਸੀਗੀ ਇਹਨਾਂ ਦੀ ਰੰਜਿਸ਼ ਕੋਈ, ਤੇ ਅਸੀਂ ਤਾਂ ਖੇਤ ਨੂੰ ਤੁਰੇ ਜਾਂਦੇ ਆ ਤੇ ਇਹਨਾਂ ਨੇ ਅੱਗੋਂ ਲਿਆ ਕੇ ਜੀਪ ਮਾਰੀ ਆ। ਮੁੜ ਕੇ ਬੋਹੜ ਸਿੰਘ ਆ, ਉਹਨੇ ਕਿਰਪਾਨ ਮੇਰੇ ਸਿਰ 'ਚ ਮਾਰੀ ਆ, ਗੁਰਵਿੰਦਰ ਸਿੰਘ ਨੇ ਮੇਰੇ ਆ ਗੁੱਟ ਤੇ ਮਾਰੀ ਆ ਤੇ ਇਹਨਾਂ ਨੇ ਮੈਨੂੰ ਚੱਕ ਕੇ ਘਰੇ ਲੈ ਗਏ ਆ। ਮੇਰੇ ਪਿਓ ਦੇ ਮਾਰੀਆਂ ਇਹਨਾਂ ਨੇ ਉੱਥੇ ਵੀ, ਤੇ ਮੈਨੂੰ ਉੱਥੇ ਇਹਨਾਂ ਨੇ ਸੁੱਟਤਾ। ਮੁੜ ਕੇ ਇਹਨਾਂ ਨੇ
ਪੁਲਿਸ ਸੱਦੀ ਤੇ
ਮੁੜ ਕੇ ਗੋਲੀ ਚਲਾਈ ਆ। ਮੇਰੇ ਇੱਕ ਚਾਚੇ ਦੇ ਪੁੱਤ ਦੇ ਗੋਲੀ ਲੱਗੀ ਆ ਜੀ, ਉਹਦੇ ਵੀ ਲੱਗੀ ਆ ਗੋਲੀ ਜੀ, ਪੱਟ ਤੇ ਗੋਲੀ ਲੱਗੀ ਆ ਜੀ,
ਪੱਟ ਤੇ ਗੋਲੀ
ਇੱਕ ਦੇ ਹੱਥ 'ਚ ਲੱਗੀ।
ਤੇ ਇੱਕ ਦੇ ਹੱਥ 'ਚ ਲੱਗੀ ਆ ਜੀ।
ਹਾਂਜੀ, ਤੇ ਇੱਕ ਮੇਰੇ ਆ ਚਾਚੇ ਦੇ ਮੁੰਡਾ ਇੱਥੇ ਹਸਪਤਾਲ 'ਚ ਗਲ ਪੈ ਕੇ 16 17 ਜਾਣੇ, ਤੇ ਉਹ ਦੋ ਜਾਣੇ ਸੀ, ਤਿੰਨ ਜਾਣੇ, ਉਹਨਾਂ ਦੇ ਤਿੰਨਾਂ ਦੇ ਆ ਗੇਟ ਭੰਨਤੇ ਹਸਪਤਾਲ ਦੇ ਉਹਨਾਂ ਨੇ, ਦੇਖ ਸਕਦੇ।
ਕੀ ਵਜ੍ਹਾ ਕੀ ਸੀ ਇਸ ਵਿੱਚ?
ਵਜ੍ਹਾ ਕੋਈ ਵੀ ਨਹੀਂ ਜੀ, ਬਸ ਸਰਪੰਚੀ 'ਚ ਮੱਛਰੇ ਆ ਜੀ, ਸਰਪੰਚੀ ਲਈ ਹੈ ਨਵੀਂ ਨਵੀਂ, ਸਰਪੰਚੀ ਦਾ ਰੌਲਾ, ਹੋਰ ਕੋਈ ਵੀ ਨਹੀਂ ਰੌਲਾ ਜੀ ਹੈਗਾ। ਬਸ
ਸਰਪੰਚ।
ਹਾਂਜੀ, ਸਰਪੰਚੀ ਦੀ ਧੌ ਚ ਮਾਰ ਕੇ ਤੇ ਉਂਗਲਾਂ ਤੇ ਲੜਦੇ ਆ ਜੀ। ਸਾਨੂੰ ਤਾਂ ਪਤਾ ਵੀ ਨਹੀਂ ਸੀਗਾ ਜੀ।
ਮਾਮਲਾ ਮੈਨੂੰ ਨਹੀਂ ਪਤਾ ਇਹਨਾਂ ਦਾ ਪਹਿਲਾਂ ਕੀ ਆ। ਇਹ ਨਵੇਂ ਸਰਪੰਚ ਬਣੇ, ਬਗਲਾੜ ਚ ਆ ਕੇ ਲੋਕਾਂ ਦੇ ਗਲ ਪੈਂਦੇ ਫਿਰਦੇ ਆ। ਮੈਂ ਆਪਦੇ ਤਾਏ ਕੇ ਘਰ ਨੂੰ ਤੁਰਿਆ ਜਾਂਦਾ ਜੀ ਪਿੰਡ ਨੂੰ, ਇਹ ਅੱਗੋਂ ਮੇਰੇ ਗਲ ਪੈ ਗਏ ਆ। ਇਹ ਅੱਗੋਂ ਮੇਰੇ ਗਲ ਪੈ ਗਏ ਆ ਜੀ, ਮੇਰੇ ਇਹਨਾਂ ਨੇ ਗੋਲੀਆਂ ਮਾਰੀਆਂ ਲੱਤਾਂ 'ਚ। ਮੰਦਰ ਸਿੰਘ ਪੁੱਤਰ ਜੈਬ ਸਿੰਘ, ਲਵਪ੍ਰੀਤ ਸਿੰਘ ਪੁੱਤਰ ਰਣਜੀਤ ਸਿੰਘ, ਠੀਕ ਹੈ ਜੀ, ਕਾਲਾ ਸਿੰਘ ਪੁੱਤਰ ਜਰਨੈਲ ਸਿੰਘ।
ਕਿਸ ਗੱਲ ਨੂੰ ਲੈ ਕੇ ਗੋਲੀ ਚਲਾਈ?
ਮੈਨੂੰ ਨਹੀਂ ਪਤਾ ਜੀ ਇਹਨਾਂ ਨੇ ਕਿਹੜੀ ਰੰਜਿਸ਼ ਨਾਲ ਮੇਰੇ ਤੇ ਗੋਲੀ ਚਲਾਈ ਆ। ਠੀਕ ਹੈ ਜੀ, ਰਾਜ ਸਿੰਘ ਪੁੱਤਰ ਜਰਨੈਲ ਸਿੰਘ, ਰਾਜ ਸਿੰਘ ਪੁੱਤਰ ਜਰਨੈਲ ਸਿੰਘ, ਠੀਕ ਹੈ ਜੀ। ਕੀ ਨਾਮ ਮੰਗੂ ਦਾ? ਸਵਰਨ ਸਿੰਘ, ਮਨਪ੍ਰੀਤ ਸਿੰਘ ਪੁੱਤਰ ਸਵਰਨ ਸਿੰਘ, ਠੀਕ ਹੈ ਜੀ। ਸਵਰਨ ਸਿੰਘ ਦੀ 315 ਰਫਲ ਆ ਜੀ ਮਨਪ੍ਰੀਤ ਸਿੰਘ ਦੇ ਕੋਲ, ਬਾਂਹ ਸਵਰਨ ਸਿੰਘ ਦੀ ਵੱਢੀ ਆ, ਨੰਬਰਦਾਰ ਆ ਮੌਜੂਦਾ ਪਿੰਡ ਦਾ, ਉਹਦੇ ਮੁੰਡੇ ਕੋਲ ਮਨਪ੍ਰੀਤ ਸਿੰਘ ਕੋਲੇ ਰਫਲ ਆ, ਉਹਨਾਂ ਨੇ ਸਾਡੇ ਤੇ ਗੋਲੀ ਚਲਾਈ ਆ।
ਸਾਨੂੰ ਸ਼ਾਮ ਨੂੰ ਇਤਲਾਹ ਮਿਲੀ ਸੀ ਵੀ ਬੰਡਾਲੇ ਪਿੰਡ ਦੋ ਪਾਰਟੀਆਂ ਹੈਗੀਆਂ, ਉਹਨਾਂ ਦੇ ਵਿੱਚ ਕੋਈ ਪਿੰਡ ਲੈਵਲ ਤੇ ਟੈਨਸ਼ਨ ਚੱਲ ਰਹੀ ਸੀਗੀ। ਦੋਨਾਂ ਪਾਰਟੀਆਂ ਸਾਡੇ ਕੋਲ ਦਰਖਾਸਤਾਂ ਵੀ ਆਈਆਂ ਸੀਗੀਆਂ। ਅਸੀਂ ਪਿਛਲੇ 2-3 ਦਿਨ ਦੋਨਾਂ ਪਾਰਟੀਆਂ ਨੂੰ ਥਾਣੇ ਬੁਲਾ ਵੀ ਰਹੇ ਸੀ, ਪਰ ਸਾਡੇ ਕੋਲ ਥਾਣੇ ਨਹੀਂ ਆਏ। ਤੇ ਜੋ ਅੱਜ ਇਹਨਾਂ ਦੇ ਵਿੱਚ ਉੱਥੇ ਕੋਈ ਟਕਰਾਅ ਹੋ ਗਿਆ ਤੇ ਦੋਨਾਂ ਪਾਰਟੀਆਂ ਕਹਿ ਰਹੇ ਵੀ ਇੱਕ ਤਾਂ ਸ਼ਮਸ਼ੇਰ ਸਿੰਘ ਆ, ਉਹ ਕਹਿ ਰਹੇ ਮੇਰੇ ਪੱਟ ਤੇ ਗੋਲੀ ਲੱਗੀ ਆ, ਦੂਸਰੇ ਪਾਸੇ ਦੂਸਰੀ ਪਾਰਟੀ ਦਾ ਕਹਿ ਰਹੇ ਸਾਡੇ ਬਾਂਹ ਤੇ ਲੱਗੀ ਆ, ਤੇ ਇੱਕ ਦੋ ਬੰਦਿਆਂ ਦੇ ਕੁਝ ਮਾਮੂਲੀ ਸੱਟਾਂ ਤੇ ਕੋਈ ਸੀਰੀਅਸ ਇੰਜਰੀ ਕੋਈ ਹੈ ਨਹੀਂ, ਅਸੀਂ ਵੈਰੀਫਾਈ ਕਰ ਰਹੇ ਹਾਂ।
ਲੜਾਈ ਝਗੜੇ ਦੇ ਵਿੱਚ ਕਿੰਨੇ
ਜਿਹੜੇ ਸਾਨੂੰ ਆ ਇੱਕ ਪਾਰਟੀ ਜਿਹੜੀ ਹੈਗੀ ਸ਼ਮਸ਼ੇਰ ਸਿੰਘ, ਜਗਰੂਪ ਸਿੰਘ, ਇੱਕ ਜਤਿੰਦਰ, ਤੇ ਦੂਸਰੇ ਪਾਸੇ ਇੱਕ ਜਿਹੜਾ ਰਾਜੂ ਹੈਗਾ ਲਾਹੌਰੀਆ, ਉਹਨਾਂ ਦੀ ਪਾਰਟੀ ਦਾ ਬੰਦਾ ਇੱਥੇ ਦਾਖਲ ਆ, ਉਹ ਅਸੀਂ ਚੈੱਕ ਕਰ ਲੱਗੇ ਹਾਂ। ਬਾਕੀ ਚੈੱਕ ਕਰ ਰਹੇ ਹਾਂ ਵੀ ਸੱਟ ਕਿੰਨੀ ਕੁ।
ਬੇਸਿਕਲੀ ਸਰ, ਝਗੜਾ ਕਿਸ ਗੱਲ ਦਾ ਜੀ?
ਝਗੜਾ ਜਿਵੇਂ ਪਿੰਡ ਦੇ ਵਿੱਚ ਐਵੇਂ ਖਾਮ ਲੜਾਈ ਹੈ, ਜਿਹੜਾ ਆ ਜਿਹੜੇ ਸ਼ਮਸ਼ੇਰ ਤੇ ਜਗਰੂਪ ਤੇ ਜਤਿੰਦਰ ਪਾਰਟੀ ਹੈ, ਇਹਨਾਂ ਦੇ ਬੰਦੇ ਤੋਂ ਪਿਛਲੇ ਸਾਲ ਗੁਰਤੀ ਤੋਂ ਪਿਸਟਲ ਫੜਿਆ ਗਿਆ ਸੀ। ਉਹਨਾਂ ਨੂੰ ਇਹ ਹੈ ਵੀ ਸਾਡੇ ਮਤਲਬ ਪਿਸਟਲ ਤੁਸੀਂ ਫੜਾਇਆ, ਇਸ ਕਰਕੇ ਕੋਈ ਟੈਨਸ਼ਨ, ਪਰ ਇੱਕ ਸਾਲ ਦੀ ਸਾਡੇ ਕੋਲ ਕੋਈ ਦਰਖਾਸਤ ਨਹੀਂ ਆਈ ਥਾਣੇ ਦੇ ਤੇ ਇੱਕ ਦੋ ਦਿਨ ਪਹਿਲੇ ਹੀ ਐਕਟਿਵ ਹੋਏ ਨੇ।